ਲੰਬੇ ਸਮੇਂ ਤੋਂ, ਕਾਫੀ ਸਾਲਾਂ ਦੇ ਨਾਲ ਲੋਕਾਂ ਦੀ ਜਿਹੜੀ ਡਿਮਾਂਡ ਤੇ ਸੜਕ ਟੁੱਟੀ ਵੀ ਸੀ ਤੇ ਕਾਫੀ ਗੱਡੀਆਂ ਦੇ ਨੁਕਸਾਨ, ਘਰਾਂ 'ਚ ਪਾਣੀ ਵੜ ਰਿਹਾ ਸੀ ਤੇ
ਸਰ ਦੇਖੋ, ਲੋਕਾਂ ਦੀ ਵੀ ਡਿਮਾਂਡ ਜਿਹੜੀ ਹੈ ਜਾਇਜ਼ ਹੈ ਕਿ ਸੜਕਾਂ ਨਹੀਂ ਬਣੀਆਂ। ਉਹ ਇਸ ਕਰਕੇ ਨਹੀਂ ਬਣੀਆਂ ਕਿਉਂਕਿ ਇਸ ਵਾਰੀ ਮੌਨਸੂਨ ਜਿਹੜਾ ਹੈ ਉਹ ਡਿਲੇਡ ਮੌਨਸੂਨ ਰਿਹਾ। ਤੁਸੀਂ ਦੇਖੋ ਨਾ, ਹੁਣ ਤੱਕ ਪਿਛਲੇ ਹਫ਼ਤੇ ਤੱਕ ਮੀਂਹ ਪੈਂਦਾ ਰਿਹਾ। ਇਹ ਇੱਕ ਟਾਈਮ ਪੀਰੀਅਡ ਹੁੰਦਾ ਹੈ, ਬਰਸਾਤਾਂ ਤੇ ਸਰਦੀਆਂ ਦੇ ਮੌਸਮ ਦੇ ਵਿਚਕਾਰ ਜਿਹੜਾ ਪੀਰੀਅਡ ਹੁੰਦਾ, ਉਹ ਹੁਣ ਖੁੱਲ੍ਹ ਗਿਆ। ਅਕਤੂਬਰ ਨਵੰਬਰ ਦੋ ਮਹੀਨੇ ਦੀ ਵਿੰਡੋ ਮਿਲੀ ਹੈ ਸਾਨੂੰ। ਹੌਟ ਮਿਕਸ ਪਲਾਂਟ ਚੱਲਣਗੇ ਤੇ ਸੜਕਾਂ ਦੇ ਕੰਮ ਅਸੀਂ ਕਰਾ ਰਹੇ ਹਾਂ। ਕੱਲ੍ਹ ਸਾਡੀ ਮੇਰੀ ਕਮਿਸ਼ਨਰ ਸਾਹਿਬ ਨਾਲ ਕੱਲ੍ਹ ਐਲ ਐਨ ਟੀ ਵਾਲੇ ਬੁਲਾਏ ਹੋਏ ਨੇ, ਉਹਨਾਂ ਨੇ ਵੀ ਇਸੇ ਹਫਤੇ ਕੰਮ ਸ਼ੁਰੂ ਕਰ ਦੇਣਾ। ਸ਼ਹਿਰ ਦੀਆਂ ਜਿਹੜੀਆਂ ਸੜਕਾਂ ਦੀ ਰਿਪੇਅਰ ਹੈ ਉਹ ਹੁਣ ਸ਼ੁਰੂ ਹੋ ਜਾਏਗੀ ਜੀ। ਇੱਥੇ ਇਸ ਇਲਾਕੇ ਦੇ ਵਿੱਚ ਅਸੀਂ ਬਿਆਲੀ ਲੱਖ ਦੇ ਨਾਲ ਦੋ ਰੋਡ ਜਿਹੜੀਆਂ ਨੇ ਸੀਸੀ ਫਲੋਰਿੰਗ ਦੀਆਂ ਬਣਾ ਰਹੇ ਹਾਂ। ਤੁਸੀਂ ਦੇਖਿਆ ਹੋਣਾ ਕਿ ਸਾਰੇ ਮੈਨਹੋਲ ਜਿਹੜੇ ਚੱਕ ਲਏ ਗਏ ਨੇ, ਉੱਪਰ ਕੀਤੇ ਗਏ ਨੇ। ਸੀਵਰੇਜ ਦੀਆਂ ਪਾਈਪਸ ਜਿਹੜੀਆਂ ਨੇ ਉਹ ਵੱਡੀਆਂ ਖੁੱਲ੍ਹੀਆਂ ਪਾ ਦਿੱਤੀਆਂ ਗਈਆਂ ਨੇ। ਸੋ ਹੁਣ ਜਿਹੜਾ ਕੰਮ ਹੋ ਰਿਹਾ ਨਾ ਜੀ, ਉਹ ਸਥਾਈ ਰੂਪ ਦੇ ਵਿੱਚ ਇੱਕ ਉਹਦੀ ਲੌਂਗੇਵਿਟੀ ਬਹੁਤ ਹੋਏਗੀ, ਬਹੁਤ ਲੰਬੇ ਸਮੇਂ ਤੱਕ ਜਿਹੜਾ ਹੈ ਉਹ ਜਿਹੜਾ ਹੈ ਸਰਵਾਈਵ ਕਰੇਗਾ, ਸਸਟੇਨ ਕਰੇਗਾ। ਤੇ ਇਹੀ ਚਾਹੁੰਦੇ ਹਾਂ ਅਸੀਂ ਕਿ ਜਿਹੜੀ ਡਿਵੈਲਪਮੈਂਟ ਹੋਵੇ ਉਹ ਲੋਕਾਂ ਦੀ ਜਿਹੜੀ ਸਹੂਲਤ ਜਿਹੜੀ ਹੈ ਉਹ ਲੰਬੇ ਸਮੇਂ ਤੱਕ ਜਿਹੜੀ ਹੈ।
ਤੁਸੀਂ ਲੱਖਾਂ ਰੁਪਏ 'ਚ ਸੜਕ ਤਿਆਰ ਕਰ ਰਹੇ ਹੋ, ਪਰ ਪਿਛਲੀ ਸਰਕਾਰ 'ਚ ਵੱਡੇ ਵੱਡੇ ਹਜ਼ਾਰਾਂ ਕਰੋੜ ਰੁਪਏ ਦੇ ਦਾਅਵੇ ਹੋਏ ਸੀ ਪਟਿਆਲੇ ਦੀ ਸੜਕਾਂ ਬਣਾਉਣ ਨੂੰ, ਪਰ ਦਿਖਿਆ ਨਹੀਂ ਸੜਕਾਂ। ਹਜ਼ਾਰਾਂ ਕਰੋੜ ਦੇ ਕੋਈ ਦਾਅਵੇ ਨਹੀਂ, ਲੱਖਾਂ ਦੀ ਸੜਕ ਬਣਾ ਰਹੇ।
ਪਰ ਇਹ ਤਾਂ ਸਵਾਲ ਤੁਸੀਂ ਉਹਨਾਂ ਨੂੰ ਹੀ ਕਰੋ ਨਾ ਜੀ ਜਿਹੜੇ ਦਾਅਵੇ ਕਰਕੇ ਗਏ ਨੇ। ਮੈਂ ਤਾਂ ਬਸ ਇਹ ਕਰ ਸਕਦਾ ਵੀ ਜੋ ਗਲਤੀਆਂ ਹੋਈਆਂ ਨੇ ਦੁਬਾਰਾ ਨਾ ਦੁਹਰਾਈਆਂ ਜਾਣ, ਅੱਛਾ ਕੁਛ ਕਰਕੇ ਜਾਈਏ। ਜਿਹੜਾ ਇਹ ਮੈਂਡੇਟ ਮਿਲਿਆ ਹੈ, ਜਿਹੜਾ ਇਹ ਸਮਾਂ ਮਿਲਿਆ ਹੈ, ਉਹ ਕਿਸੇ ਲੇਖੇ ਲੱਗੇ।
ਮੁੱਖ ਮੰਤਰੀ ਸਾਹਿਬ ਨੂੰ ਛੁੱਟੀ ਹੋ ਗਈ ਹੈ ਜੀ, ਹਸਪਤਾਲ 'ਚ ਛੁੱਟੀ ਹੋਈ ਹੈ ਮੁੱਖ ਮੰਤਰੀ ਸਾਹਿਬ ਨੂੰ।
ਤੁਹਾਨੂੰ ਲੱਗਦਾ ਜੇ ਉਸ ਟਾਈਮ ਲੱਗਿਆ ਹੁੰਦਾ, ਜੇ ਉਸ ਟਾਈਮ ਲੱਗਿਆ ਹੁੰਦਾ?
ਅ, ਕਿਸ ਤਰ੍ਹਾਂ ਹੁਣ ਐਕਸ਼ਨ ਮੋਡ ਦੇ ਵਿੱਚ ਹੈ ਕਹਿੰਦੇ?
ਪਰਮਾਤਮਾ ਉਹਨਾਂ ਨੂੰ ਸਿਹਤ ਦਾ ਜਿਹੜੀ ਹੈ ਉਹਨਾਂ ਨੂੰ ਬਖਸ਼ਣ, ਠੀਕ ਰਹਿਣ, ਤੰਦਰੁਸਤ ਰਹਿਣ, ਲੰਬੀਆਂ ਉਮਰਾਂ ਹੋਣ, ਜਿਹੜਾ ਹੈ ਸੇਵਾ ਕਰਦੇ ਰਹਿਣ। ਦੇਖੋ, ਆਉਂਦੇ ਸਾਰ ਜਿਹੜਾ ਬੰਦਾ right straight from the hospital to the office, ਘਰ ਵੀ ਨਹੀਂ ਗਏ, ਸਿੱਧਾ ਆਫਿਸ ਜਾ ਕੇ ਮੀਟਿੰਗਸ ਜਿਹੜੀਆਂ ਲੈਣੀਆਂ ਸ਼ੁਰੂ ਕੀਤੀਆਂ, ਲਗਾਤਾਰ ਚੱਲ ਰਹੀਆਂ ਨੇ। ਉਹ ਇਸੇ ਤਰ੍ਹਾਂ ਹੀ ਇਹੀ ਚਾਹੁੰਦੇ ਹਾਂ ਆਪਾਂ ਵੀ ਲੋਕਾਂ ਨੂੰ ਸਮਰਪਿਤ ਜਿਹੜੀ ਲੀਡਰਸ਼ਿਪ ਹੋਵੇ, ਜਿਹੜੀ ਲੋਕਾਂ ਦਾ ਦੁੱਖ ਦਰਦ ਸਮਝਦੀ ਹੋਵੇ, ਉਹਨਾਂ ਦੇ ਭਲਾਈ ਦੇ ਕੰਮ ਕਰੇ।
ਠੀਕ।
ਵੱਖ-ਵੱਖ ਜਿਹੜੀਆਂ ਅ, ਅਫਵਾਹਾਂ ਬਹੁਤ ਬਣ ਰਹੀਆਂ ਸੀ ਜੀ ਕਿ ਕੁਲਤਾਰ ਸੰਧਵਾਂ ਜੀ ਨੂੰ ਸਿਕਿਉਰਿਟੀ ਦੇਤੀ, ਕਦੇ ਕੁਛ ਕਦੇ ਕੁਛ, ਕਿੱਦਾਂ ਦੇਖਦੇ ਹੋ?
ਦੇਖੋ, ਇਹ ਕੰਸਪੀਰੇਸੀ ਥਿਊਰੀਜ਼ ਹੁੰਦੀਆਂ ਨੇ ਜੀ। ਜਦੋਂ ਥੋੜ੍ਹਾ ਜਿਹਾ ਸਮਾਂ ਕਰਵਟ ਬਦਲਦਾ ਹੈ ਇਹ ਬਾਹਰ ਆ ਜਾਂਦੀਆਂ ਨੇ, ਤੇ ਜੇ ਸਮਾਂ ਕਰਵਟ ਦੂਜੇ ਪਾਸੇ ਲੈ ਲਵੇ ਤੇ ਬੰਦ ਹੋ ਜਾਂਦੇ ਨੇ। ਹੁਣ ਦੇਖੋ, ਜਿਹੜੀਆਂ ਕਹਿ ਸਰਾਈਆਂ ਸੀਗੀਆਂ ਬੰਦ ਹੋ ਗਈਆਂ। ਸੋ ਇਹ ਤਾਂ ਸਿਰਫ ਇੱਕ ਦੋ ਦਿਨ ਦੀਆਂ ਅਫਵਾਹਾਂ ਸੀਗੀਆਂ ਜਿਹੜੀਆਂ ਆਪਣੀ ਮੌਤ ਆਪ ਮਰ ਗਈਆਂ।
ਠੀਕ ਹੈ ਜੀ। ਹਾਂਜੀ ਕਮਿਸ਼ਨਰ ਸਾਹਿਬ, ਵਿਕਾਸ ਕਾਰਜ ਸ਼ੁਰੂ ਹੋਇਆ, ਕਿਹੜਾ ਕਿਹੜਾ ਇਲਾਕਾ ਨੋਟ ਕੀਤਾ ਗਿਆ ਜੀ ਖਾਸ ਤੌਰ ਤੇ?
ਦੇਖੋ, ਇੱਕ ਐਮ ਐਲ ਏ ਸਾਹਿਬ ਤੇ ਮਿਨਿਸਟਰ ਸਾਹਿਬ ਦੇ ਵੀ ਨਾਲ ਅਸੀਂ ਮੀਟਿੰਗ ਅੰਮ੍ਰਿਤਸਰ ਕੀਤੀ ਸੀ। ਉੱਥੋਂ ਸਾਨੂੰ ਆਈਡੀਆ ਹੋਇਆ ਸੀਗਾ ਕਿ ਜਿਹੜੇ ਬੇਸਿਕ ਸੀਵਰੇਜ ਜਿਹੜੇ ਪੈ ਰਹੇ ਆ ਤੇ ਐਲ ਐਨ ਟੀ ਦੇ ਕੰਮ ਤੋਂ ਬਾਅਦ, ਕੁਝ ਵਾਟਰ ਸਪਲਾਈ ਤੋਂ ਬਾਅਦ ਕੁਝ ਸੜਕਾਂ ਨਾ ਪੈਂਡਿੰਗ ਸੀ। ਉਹਦੇ 'ਚ ਕੁਝ ਸੀਜ਼ਨ ਦੀ ਗੱਲ ਸੀ, ਕੁਝ ਹੋਰ ਇਸ਼ੂ ਸੀਗੇ। ਉਹ ਪਹਿਲੇ ਅਸੀਂ ਉਹਨਾਂ ਨਾਲ ਟੈਕਨੀਕਲ ਇਵੈਲੂਏਸ਼ਨ ਸਾਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਟੀਮ ਆ, ਉਹ ਕਰਵਾ ਲਈ ਆ। ਕੱਲ੍ਹ ਐਮ ਐਲ ਏ ਸਾਹਿਬ ਤੇ ਮੈਂ ਵੀ ਅ, ਉਹਨਾਂ ਨੂੰ ਉਹਨਾਂ ਦੇ ਹੈੱਡਕੁਆਟਰ ਤੋਂ ਐਲ ਐਨ ਟੀ ਦੇ ਬੰਦੇ, ਉਹਨਾਂ ਦੇ ਆਫੀਸ਼ੀਅਲ ਬੁਲਾਏ ਆ ਤੇ we will take a firm commitment ਤਾਂ ਕਿ ਜਿਹੜੀ ਅਗਲੀ ਰੋਡ ਬਣੇ, ਉਹ ਪੀਸ ਮੀਲ ਨਾ ਬਣੇ, ਪੱਕੀ ਬਣੇ ਔਰ ਪੂਰੀ ਸੜਕ ਕਵਰ ਕਰਨ ਵਾਲੀ ਬਣੇਗੀ, ਤਾਂ ਕਿ ਇਹਨੂੰ ਬਾਰ-ਬਾਰ ਇਹਦੇ 'ਚ ਕੋਈ ਡੈਮੇਜ ਨਾ ਹੋਏ, ਸੋ that long term ਜਿਵੇਂ ਹੈ ਕਿ ਉਹਦੀ ਵਾਇਬਿਲਿਟੀ।
Thank ਹਾਂਜੀ, ਕਿਹੜਾ ਇਲਾਕਾ ਹੈ ਜੀ ਇਹ?
ਅਸੀਂ ਅਸੀਂ ਮਾਨਸ਼ਾਹੀਆ ਕਲੋਨੀ, ਨੀਅਰ ਇੱਕੀ ਨੰਬਰ ਫਾਟਕ।
ਹੂੰ
ਸਾਰੇ ਮੁਹੱਲੇ ਵਾਲੇ ਬਹੁਤ ਸ਼ੁਕਰਗੁਜ਼ਾਰ ਹੈ ਕੋਹਲੀ ਸਾਹਿਬ ਦੇ ਤੇ ਉਹਨਾਂ ਦੀ ਟੀਮ ਦੇ, ਜਿਹਦੇ ਚ ਜੱਗੀ ਜੀ ਤੇ ਹਰਮਨ ਜੀ ਨੇ ਆਪਣੇ ਐਂਡਲੈਸ ਐਫਰਟਸ, ਦਿਲ ਤੋੜ ਮਿਹਨਤ ਕਰਕੇ ਉਹਨਾਂ ਨੇ ਇਸ ਕੰਮ ਨੂੰ ਸਫਲ ਬਣਾਇਆ।
ਹਰਮਨ ਹਰਮਨ।
ਫਿਰ ਉਹਨਾਂ ਨੇ ਇਸ ਅੱਛੇ ਤਰੀਕੇ ਨਾਲ ਪਲੈਨਿੰਗ ਕੀਤੀ ਹੈ ਕਿ ਵੱਡੇ ਵੱਡੇ ਸੀਵਰੇਜ ਪਾਈਪਸ ਰੇਨ ਵਾਟਰ ਤੱਕ ਰੁਕੇ ਨਾ। ਇਹਦੇ ਵਿੱਚ ਜਿਹੜੀ ਸੜਕ ਹੈ, ਆਰ ਸੀ ਸੀ ਹੀ ਬਣਾ ਰਹੇ ਹਨ ਤੇ ਜਿਹੜੀ ਪੁਰਾਣੀ ਸੜਕ ਹੈ ਉਹਨੂੰ ਉਖੇੜਤੀ ਤਾਂ ਕਿ ਲੋਕਾਂ ਦੇ ਘਰਾਂ ਦਾ ਜਿਹੜਾ ਲੈਵਲ ਹੈ ਉਹ ਵੀ ਮੇਨਟੇਨ ਰਹੇ। ਇਹਨਾਂ ਦੀ ਸੂਝ-ਬੂਝ ਲੱਗਦਾ ਹੈ ਕਿ ਸਾਡੇ ਵਾਸਤੇ ਵਰਦਾਨ ਸਾਬਤ ਹੋਏਗੀ। ਇਹ ਜਿਹੜੀ ਸੜਕ ਹੈਗੀ ਹੈ, ਉੱਨੀ ਸੌ ਚੁਰਾਨਵੇਂ ਤੋਂ ਬਾਅਦ ਅੱਜ ਮੇਰੀ ਸੂਝ-ਬੂਝ ਦੇ ਨਾਲ ਬਣ।
thank you.